ਦੀ, ਧੁੱਪੇ ਵਾਲੀ ਚਿੰਤਾ ਕਰਦੀ ਦੂਰ ਮਨੁੱਖਾਂ ਦੀ।
ਬਹੁਤ ਸਾਰੀਆਂ ਸਿੱਖ ਸੰਗਤਾਂ ਨੇ ਸਤਿਗੁਰੂ ਜੀ ਦੇ ਪਾਵਨ ਹਰਜਸ ਦਾ ਮਾਣ ਸਨਮਾਨ ਕਰਦੇ ਹੋਏ ਢਾਡੀ ਜਥੇ ਨੂੰ ਮਾਇਆ ਦੇ ਕੇ ਨਵਾਜਿਆ। ਮੇਰੀਆਂ ਮਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ ਵੱਲੋਂ, ਛੋਟੇ ਛੋਟੇ ਬੱਚੇ ਬੱਚੀਆਂ ਵੱਲੋਂ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ, ਜੋ ਕਿ ਸਾਡੇ ਪਰਿਵਾਰਕ ਮੈਂਬਰ ਹੀ ਹੈ, ਜਿਨ੍ਹਾਂ ਨੇ ਦਾਸ ਦੇ ਜਥੇ ਨੂੰ ਪੰਜਾਬ ਤੋਂ ਰਾਜਸਥਾਨ ਦੇ ਵਿੱਚ ਬੁਲਾ ਕੇ ਕਮੇਟੀ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਮੂਹ ਇਲਾਕੇ ਦੇ ਸਹਿਯੋਗ ਦੇ ਨਾਲ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਵਾਉਣਾ ਕੀਤਾ ਹੈ। ਮੇਰੀ ਮੁਰਾਦ ਮੇਰੇ ਵੱਡੇ ਵੀਰ, ਸਾਡੇ ਇੱਕ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਜੋ ਬਾਈ ਬਲਕੌਰ ਸਿੰਘ ਜੀ ਖਾਲਸਾ, ਉਹਨਾਂ ਵੱਲੋਂ ਵੀ 100 ਰੁਪਇਆ ਢਾਡੀ ਜਥੇ ਨੂੰ ਸਨਮਾਨ ਭੇਜਿਆ ਗਿਆ। ਹੋਰ ਸਿੱਖ ਸੰਗਤਾਂ ਵੱਲੋਂ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਨਾਮ ਤੁਹਾਡੇ ਪਰਮੇਸ਼ਰ ਵਾਹਿਗੁਰੂ ਜਾਣਦੇ ਐ। ਸਤਿਗੁਰੂ ਕਿਰਪਾ ਕਰਨ, ਖਜ਼ਾਨੇ ਭਰਪੂਰ ਕਰਨ, ਘਰਾਂ 'ਚ ਸੁੱਖ ਸ਼ਾਂਤੀ ਦੇ, ਅਰੋਗਤਾ ਬਖਸ਼ਿਸ਼ ਕਰਨ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਸਤਿਗੁਰੂ ਜੀ ਬਖਸ਼ਿਸ਼ ਕਰਨ। ਕਿਉਂਕਿ ਜਿੱਥੇ ਨਾਮ ਤੇ ਦਾਨ, ਸਾਧ ਸੰਗਤ, ਇਹ ਦਾਤ ਆ ਗਈ, ਉੱਥੇ ਮਗਰ ਕੁਝ ਨਹੀਂ ਰਹਿ ਜਾਂਦਾ। ਕਿਉਂਕਿ ਦੇਸ਼ ਦਾ ਮੁੱਖ ਕੌਣ ਹੈ? ਰਾਸ਼ਟਰਪਤੀ। ਜਿੱਥੇ ਰਾਸ਼ਟਰਪਤੀ ਜਾਂਦਾ, ਪ੍ਰਧਾਨ ਮੰਤਰੀ ਵੀ। ਜਿੱਥੇ ਪ੍ਰਧਾਨ ਮੰਤਰੀ, ਸਾਧ ਸੰਗਤ, ਜਾਂਦਾ, ਉੱਥੇ ਸਾਰੇ ਮੁੱਖ ਮੰਤਰੀ ਸਾਰੇ ਤੁਰੇ ਫਿਰਦੇ ਹੁੰਦੇ ਆ। ਪਰ ਇੱਥੇ ਕੀ ਆ ਸਾਧ ਸੰਗਤ? ਇੱਥੇ ਆ ਸਾਡਾ ਰਾਸ਼ਟਰਪਤੀ, ਪ੍ਰਧਾਨ ਮੰਤਰੀ ਨਾਮ, ਮਨੁੱਖਾ ਦੇਹ ਦਾ। ਤੇ ਜਿੱਥੇ ਨਾਮ ਦਾਨ ਆ ਗਿਆ ਜਿਹੜੇ ਘਰ ਦੇ ਵਿੱਚ, ਉੱਥੇ ਖੁਸ਼ੀਆਂ ਖੇੜੇ ਸਾਰੇ ਮਗਰ ਮੂਹਰੇ ਤੁਰੇ ਫਿਰਦੇ ਆ। ਸਤਿਗੁਰੂ ਜੀ ਕਹਿੰਦੇ ਨੇ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜਿਹੜਾ ਨਾਮ ਹਿਰਦੇ ਦੇ ਵਿੱਚ ਵਸ ਗਿਆ, ਜਿਹੜੇ ਘਰ ਦੇ ਵਿੱਚ ਨਾਮ ਆ ਗਿਆ, ਨਾਮ ਜਪਣ ਵਾਲੇ ਪ੍ਰਾਣੀ ਹੋ ਗਏ, ਉੱਥੇ ਕਹਿੰਦੇ ਫਿਰ ਨੌ ਨਿਧਾਂ ਤੇ 18 ਸਿੱਧਾਂ ਪਿੱਛੇ ਪਿੱਛੇ ਲੱਗੀਆਂ ਫਿਰਦੀਆਂ। ਆਓ ਢਾਡੀ ਜਥਾ ਗੁਰ ਇਤਿਹਾਸ, ਕਿਉਂਕਿ ਆਪਣੇ ਕੋਲੇ 40 ਕੁ ਮਿੰਟ ਬਾਕੀ ਬਚੇ ਐ, ਉਸ ਤੋਂ ਬਾਅਦ ਮਹਾਂਪੁਰਖਾਂ ਨੇ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ। ਆਓ, ਢਾਡੀ ਜਥਾ ਦਸ਼ਮੇਸ਼ ਪਿਤਾ ਦਾ ਪ੍ਰਗਟ ਦਿਹਾੜਾ ਮਨਾ ਰਹੇ ਹੋ। ਸਤਿਗੁਰੂ ਜੀ ਨੂੰ ਕਿਉਂ ਆਉਣਾ ਪਿਆ? ਕਿਉਂਕਿ ਸਾਧ ਸੰਗਤ, ਇੱਕ ਤਾਂ ਅਸੀਂ ਤੁਸੀਂ ਆਪਾਂ ਆਏ, ਆਪਾਂ ਆਉਣੇ ਆ ਸਾਰੇ ਕਰਮਾਂ ਦੇ ਬੱਧੇ। ਕਿਸੇ ਨੇ ਧੀਆਂ ਪੁੱਤਾਂ ਤੋਂ ਲੈਣਾ, ਕਿਸੇ ਨੇ ਕੁਝ ਦੇਣਾ, ਕਿਸੇ ਨੇ ਦੁੱਖ ਦੇਖਣੇ ਹੁੰਦੇ ਆ, ਕਿਸੇ ਨੇ ਸੁੱਖ ਲੈਣੇ ਹੁੰਦੇ ਆ। ਇਹ ਸਾਰਾ ਸਾਧ ਸੰਗਤ ਆਪਣਾ ਲੈਣ ਦੇਣ ਦਾ ਸੰਬੰਧ ਹੈ, ਜਿਹਨੂੰ ਅਸੀਂ ਪੂਰਾ ਕਰਨ ਦੇ ਲਈ ਇਸ ਦੁਨੀਆ ਤੇ ਆਉਂਦੇ ਆ।
ਤੇ ਇਹ ਦੇਹ ਮਿਲਦੀ ਹੈ ਸਬੱਬਾਂ ਦੇ ਨਾਲ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ ਮਿਲਣ ਦੇ ਲਈ। ਪਰ ਇੱਕ ਉਹ ਹੁੰਦੇ ਆ ਜਿਹੜੇ ਗੁਰੂ, ਪੀਰ, ਵਲੀ, ਔਲੀਏ, ਪਰਉਪਕਾਰੀ ਮਹਾਂਪੁਰਖ ਹੁੰਦੇ ਆ, ਜਿਨ੍ਹਾਂ ਬਾਬਤ ਗੁਰਬਾਣੀ ਕਹਿੰਦੀ ਆ, ਹਰ ਹਰ ਜਨ ਦੁਈ ਏਕ ਹੈ, ਬਿਬਚਾਰ ਕਿਛ ਨਾਹੇ, ਜਲ ਤੇ ਉਪਜਤ ਰੰਗ ਜਿਉ ਜਲ ਹੀ ਵਿਖੈ ਸਮਾਹੇ। ਉਹ ਜੰਮਣ ਮਰਨ ਦੇ ਵਿੱਚ ਨਹੀਂ ਹੁੰਦੇ। ਇੱਥੇ ਆ ਕੇ ਸਰੀਰ ਕਰਕੇ ਬੇਸ਼ੱਕ ਚਲੇ ਜਾਂਦੇ ਆ, ਪਰ ਉਹ ਜੰਮਣ ਮਰਨ ਦੇ ਵਿੱਚ ਨਹੀਂ ਹੁੰਦੇ। ਆਓ, ਕਿਉਂ ਆਉਣਾ ਪੈਂਦਾ? ਆਪਣੇ ਕੋਲੇ ਸੀਮਤ ਸਮਾਂ, ਵਿਸਤਾਰ ਦੇ ਵਿੱਚ ਆਪਣੇ ਕੋਲੇ ਜਾਣ ਦਾ ਸਮਾਂ ਨਹੀਂ। ਉਹਨਾਂ ਨੂੰ ਕਿਉਂ ਆਉਣਾ ਪੈਂਦਾ? ਜਦੋਂ ਇਸ ਧਰਤੀ ਤੇ ਸਾਧ ਸੰਗਤ ਪਾਪ ਵੱਧ ਜਾਣ ਤੇ ਅਕਿਰਤਕਾਂ ਲੋਕਾਂ ਦਾ ਬੋਲਬਾਲਾ ਹੋ ਜਾਵੇ, ਰਾਜੇ ਸਿੰਘ ਮੁਕੱਦਮ ਕੁੱਤੇ, ਰਾਜਿਆਂ ਦਾ ਕੰਮ ਹੁੰਦਾ ਪਰਜਾ ਨੂੰ ਪਾਲਣਾ, ਸੌਖਾ ਰੱਖਣਾ, ਪਰ ਉਹ ਰਾਜੇ ਸਿੰਘ ਤੋਂ ਭਾਵ ਸ਼ੇਰ ਦਾ ਰੂਪ ਧਾਰਨ ਕਰਕੇ ਪਰਜਾ ਨੂੰ ਖਾਣਾ ਸ਼ੁਰੂ ਕਰ ਦੇਣ, ਜਿਵੇਂ ਅੱਜ ਵੀ ਹਾਲਾਤ ਬਣੇ ਹੋਏ ਆ। ਸਾਧ ਸੰਗਤ, ਕਿਸਾਨ ਮਜ਼ਦੂਰ ਬੈਠੇ ਆ ਧਰਨਿਆਂ ਤੇ, ਪਰ ਹਾਕਮਾਂ ਨੂੰ ਕੋਈ ਪਰਵਾਹ ਨਹੀਂ। ਉਹਨਾਂ ਨੂੰ ਜਿਹੜਾ ਚੰਗਾ ਲੱਗਦਾ ਉਹ ਕਰ ਰਹੇ ਆ, ਚਾਹੇ ਕਿਸਾਨ ਮਰੇ, ਚਾਹੇ ਮਜ਼ਦੂਰ ਮਰੇ, ਕੁਝ ਕੁ ਲੋਕਾਂ ਨੂੰ ਫਾਇਦਾ ਦੇਣ ਦੇ ਲਈ। ਪਰ ਜਦੋਂ ਅਜਿਹੇ ਹਾਲਾਤ ਬਣਦੇ ਆ, ਫਿਰ ਇਸੇ ਧਰਤੀ ਕਹਿੰਦੇ ਬੇਅਕਲ ਹੋ ਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰਦੀ ਹੈ। ਜਦੋਂ ਧਰਤੀ ਅਕਾਲ ਪੁਰਖ ਦੇ ਚਰਨਾਂ 'ਚ ਹਮੇਸ਼ਾ ਰੋਈ, ਬੇਨਤੀ ਕੀਤੀ, ਫਿਰ ਇੱਥੇ ਕੋਈ ਪੂਰੇ ਗੁਰੂ ਰਹਿਬਰ ਸੰਤ ਮਹਾਂਪੁਰਖ ਨੂੰ ਸਾਧ ਸੰਗਤ ਡਿਊਟੀ ਲਾ ਕੇ ਦਰਗਾਹ ਦੇ ਵਿੱਚੋਂ ਭੇਜਿਆ ਜਾਂਦਾ। ਆਓ, ਦਸ਼ਮੇਸ਼ ਪਿਤਾ ਦੇ ਗੁਰੂ ਨਾਨਕ ਪਾਤਸ਼ਾਹ ਦੇ ਆਉਣ ਤੋਂ, ਕਿਉਂਕਿ ਉਹ ਤਾਂ ਇੱਕ ਜੋਤ ਹੈ, ਸਾਧ ਸੰਗਤ, ਜਾਮੇ ਬਦਲੇ ਹੈ, ਜੋਤ ਉਹੀ ਹੈ। ਉਹਨਾਂ ਦੇ ਆਉਣ ਤੋਂ ਪਹਿਲਾਂ ਜਿਵੇਂ ਧਰਤੀ ਤੇ ਪਾਪ ਦਾ ਬੋਲਬਾਲਾ ਸੀ, ਇੱਥੇ ਰਾਜੇ ਸਾਧ ਸੰਗਤ ਸ਼ੇਰ ਦਾ ਰੂਪ ਧਾਰਨ ਕਰਕੇ ਪਰਜਾ ਨੂੰ ਖਾ ਰਹੇ ਸੀ, ਇੱਥੇ ਜ਼ੁਲਮ ਅਤਿਆਚਾਰ ਹੋਏ ਰਹੇ ਸੀ, ਇੱਥੇ ਭਾਈ ਭਾਈ ਦਾ ਵੈਰੀ ਬਣਿਆ ਹੋਇਆ ਸੀ। ਉਸ ਸਮੇਂ ਜਿਵੇਂ ਧਰਤੀ ਨੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਫਰਿਆਦ ਕੀਤੀ, ਢਾਡੀ ਜਥਾ ਗਾ ਕੇ ਹੇ।
ਧਰਤੀ ਮਾਤਾ ਕਰੇ ਪੁਕਾਰਾਂ ਅਕਾਲ ਪੁਰਖ ਦੇ ਅੱਗੇ, ਧਰਤੀ ਮਾਤਾ ਕਰੇ ਪੁਕਾਰਾਂ ਅਕਾਲ ਪੁਰਖ ਦੇ ਅੱਗੇ।
ਮੇਰੇ ਉੱਤੇ ਭਾਰ ਹੈ ਦਾਤਾ ਕਿਰਤ ਘਣਾ ਨੇ ਧਰਿਆ।
ਚੀਕਾਂ ਬਣ ਬਣ ਖਾਂਦੀ ਮੈਨੂੰ ਦਿਲ ਹੈ ਮੇਰਾ ਡਰਿਆ।
ਮੇਰੇ ਉੱਤੇ ਭਾਰ ਹੈ ਦਾਤਾ ਕਿਰਤ ਘਣਾ ਨੇ ਧਰਿਆ।
ਚੀਕਾਂ ਬਣ ਬਣ ਖਾਂਦੀ ਮੈਨੂੰ ਦਿਲ ਹੈ ਮੇਰਾ ਡਰਿਆ।
ਹੋ ਚਾਰ ਚੁਫੇਰੇ ਵਧੇ ਪਾਪ ਦੇ, ਹੋ ਮੇਰੇ ਦੱਬੇ।
ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। ਕੋਈ ਨਾ ਸੁਣੇ ਗਰੀਬਾਂ ਦੀ ਗੱਲ, ਤਕੜੇ ਦੀ ਗੱਲ ਚੱਲੇ।
ਜਿਹੜਾ ਚੁੱਪ ਕਰੇ ਆਖੀਂ ਉਹਦੀ ਬੱਲੇ ਬੱਲੇ।
ਕੋਈ ਨਾ ਸੁਣੇ ਗਰੀਬਾਂ ਦੀ ਗੱਲ, ਤਕੜੇ ਦੀ ਗੱਲ ਚੱਲੇ।
ਜਿਹੜਾ ਚੁੱਪ ਕਰੇ ਆਖੀਂ ਉਹਦੀ ਬੱਲੇ ਬੱਲੇ।
ਹੋ ਬੁਰੇ ਬੰਦੇ ਦੀ ਇੱਜ਼ਤ ਹੁੰਦੀ, ਘਰ ਵੀ ਜਾਂਦੇ ਠੱਗੇ।
ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। ਜਾਂ ਕੋਈ ਹੋਵੇ ਭਗਤ ਸੂਰਮਾ, ਜਾਂ ਕੋਈ ਸ਼ਸਤਰਧਾਰੀ।
ਹੱਥ ਤੇ ਪਾਵੇ ਜਿਹੜਾ ਭੇਜੋ ਪਰ ਉਪਕਾਰੀ।
ਜਾਂ ਕੋਈ ਹੋਵੇ ਭਗਤ ਸੂਰਮਾ, ਜਾਂ ਕੋਈ ਸ਼ਸਤਰਧਾਰੀ।
ਹੱਥ ਤੇ ਪਾਵੇ ਜਿਹੜਾ ਭੇਜੋ ਪਰ ਉਪਕਾਰੀ।
ਹੋ ਕਰ ਰਹਿਮਤ ਆਪ ਦਲੇਰਾ, ਸੱਚ ਦਾ ਰਸਤਾ ਲੱਭੇ।
ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ।
ਧਰਤੀ ਮਾਤਾ ਕਰੇ ਪੁਕਾਰਾਂ ਅਕਾਲ ਪੁਰਖ ਦੇ ਅੱਗੇ, ਧਰਤੀ ਮਾਤਾ ਕਰੇ ਪੁਕਾਰਾਂ ਅਕਾਲ ਪੁਰਖ ਦੇ ਅੱਗੇ, ਧਰਤੀ ਮਾਤਾ ਕਰੇ ਪੁਕਾਰਾਂ ਅਕਾਲ ਪੁਰਖ ਦੇ ਅੱਗੇ।
ਧਰਤੀ ਮਾਂ ਨੇ ਪੁਕਾਰ ਕੀਤੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ, ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ ਤੇ ਪਾਪਾਂ ਦਾ ਬੋਲ ਬਾਲਾ ਬਹੁਤ ਵੱਧ ਗਿਆ, ਕਿਰਪਾ ਕਰੋ ਕਿਸੇ ਪੂਰੇ ਰਹਿਬਰ ਨੂੰ ਭੇਜੋ ਜਿਹੜਾ ਉਲਝੀ ਹੋਈ ਟਾਹਣੀ ਨੂੰ ਸੁਲਝਾ ਸਕੇ। ਵੱਖ-ਵੱਖ ਰਸਤੇ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਪੈ ਕੇ ਲੋਕੀ ਕੱਢੀ ਬੈਠੇ ਐ, ਕੋਈ ਇੱਕ ਗਾਡੀ ਰਾਹ ਦਿਖਾ ਸਕੇ। ਹੁਣ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੇ ਚਾਰੇ ਤਰਫ ਨਿਗਾਹ ਮਾਰੀ ਤੇ ਫਿਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲੇ ਜਾਮੇ ਦੇ ਵਿੱਚ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਹੇਮਕੁੰਟ ਪਰਬਤ ਹੈ ਜਹਾਂ ਸਪਤ ਸਰੰਗ ਸੋਭਤ ਹੈ ਤਹਾਂ। ਹੇਮਕੁੰਟ ਸਾਹਿਬ ਸੰਗਤਾਂ ਦਰਸ਼ਨ ਕਰਨ ਦੇ ਲਈ ਜਾਂਦੀਆਂ। ਬੇਸ਼ੱਕ ਅੱਜ ਸਾਧ ਸੰਗਤ ਬਹੁਤ ਸਾਰੇ ਗਿਆਨਾਂ ਸੇ ਹੋ ਗਏ ਜਿਨ੍ਹਾਂ ਨੇ ਇਤਿਹਾਸ ਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੱਤਾ। ਜੇ ਬਾਬਾ ਦੀਪ ਸਿੰਘ ਦੀ ਗੱਲ, ਉੱਥੇ ਵੀ ਕਿੰਤੂ ਪਰੰਤੂ, ਜੇ ਕੋਈ ਹੋਰ ਕੁਰਬਾਨੀ ਦੀ ਗੱਲ, ਉੱਥੇ ਵੀ ਕਿੰਤੂ ਪਰੰਤੂ। ਪਰ ਸਾਧ ਸੰਗਤ ਰਹੋ ਵਿਚਾਰ, ਇਤਿਹਾਸਕਾਰ ਲਿਖਦੇ ਐ, ਕਹਿੰਦੇ ਜਦੋਂ ਦੁਸ਼ਟ ਦਮਨ ਜੀ ਦੇ ਰੂਪ ਦੇ ਵਿੱਚ ਸਤਿਗੁਰੂ ਤਪੱਸਿਆ ਕਰ ਰਹੇ ਐ, ਹੁਣ ਇੱਕ ਵਾਰ ਅਕਾਲ ਪੁਰਖ ਵਾਹਿਗੁਰੂ ਨੇ ਕਿਹਾ, ਦੁਸ਼ਟ ਦਮਨ ਜੀ, ਤੁਸੀਂ ਮਾਤ ਲੋਕ ਤੇ ਜਾਓ, ਤੁਹਾਡੀ ਡਿਊਟੀ ਲਾ ਕੇ ਦਰਗਾਹ ਤੇ ਭੇਜਣਾ। ਕਹਿੰਦੇ ਸਤਿਗੁਰੂ ਕਹਿਣ ਲੱਗੇ ਦੁਸ਼ਟ ਦਮਨ ਦੇ ਰੂਪ ਦੇ ਵਿੱਚ, ਸਵਾਮੀ ਜੀ, ਤੁਹਾਡੇ ਨਾਲ ਇੱਕ ਮਿੱਕ ਹੋਏ ਆ, ਕਾਹਨੂੰ ਮੈਨੂੰ ਦੁਨੀਆ ਤੇ ਭੇਜਣਾ ਕਰਦੇ ਹੋ? ਪਰ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਕਹਿੰਦਾ, ਨਹੀਂ, ਹੋਰ ਮੈਂ ਬੜੇ ਦੇਖੇ ਐ, ਪਰ ਮੈਨੂੰ ਨਹੀਂ ਨਜ਼ਰ ਆ ਰਿਹਾ ਜਿਹੜੀ ਟਾਹਣੀ ਉਲਝੀ ਪਈ ਐ, ਉਹਦੇ ਲਈ ਜਿਹੜੀਆਂ ਕੁਰਬਾਨੀਆਂ ਕਰਨੀਆਂ ਪੈਣੀਆਂ, ਉਹ ਟਾਹਣੀ ਨੂੰ ਸੁਲਝਾਉਣ ਦੇ ਲਈ ਸੌਖਾ ਕੰਮ ਨਹੀਂ। ਉਹ ਪਰਿਵਾਰ ਵਾਰਨਾ ਪੈਣਾ, ਪੁੱਤਰ ਵਾਰਨੇ ਪੈਣੇ ਆ, ਮਾਤਾ ਵਾਰਨੀ ਪੈਣੀ ਹੈ, ਪਿਤਾ ਵਾਰਨਾ ਪੈਣਾ। ਇਹ ਹੋਰ ਕੋਈ ਐਡਾ ਜੇਰਾ ਨਹੀਂ ਕਰ ਸਕਦਾ। ਅਕਾਲ ਪੁਰਖ ਵਾਹਿਗੁਰੂ ਨੇ ਦੁਸ਼ਟ ਦਮਨ ਦੀ ਡਿਊਟੀ ਲਾ ਕੇ ਇਸ ਮਾਤ ਲੋਕ ਤੇ ਭੇਜਣਾ ਕੀਤਾ। 1666 ਦੇ ਵਿੱਚ ਪੋਹ ਦੀ ਸੱਤਵੀਂ ਦਿਨ ਐਤਵਾਰ ਨੂੰ ਸਾਧ ਸੰਗਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਨੌਵੇਂ ਗੁਰੂ ਨਾਨਕ, ਗੁਰੂ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਘਰ ਗੁਰਦੇਵ ਮਾਤਾ ਗੁਜਰ ਕੌਰ ਜੀ ਦੀ ਕੁੱਖੋਂ ਇੱਕ ਬਾਲਕ ਨੇ ਅਵਤਾਰ ਲੈਣਾ ਕੀਤਾ, ਪ੍ਰਗਟ ਹੋਣਾ ਕੀਤਾ। ਜਿਵੇਂ ਸਤਿਗੁਰੂ ਮਹਾਰਾਜ ਜੀ ਦਾ ਪ੍ਰਗਟ ਹੋਣਾ ਹੋਇਆ ਪਟਨੇ ਦੀ ਧਰਤੀ ਤੇ, ਉਸ ਸਮੇਂ ਦੇ ਦ੍ਰਿਸ਼ ਨੂੰ ਢਾਡੀ ਅਸਾਂ ਗਾ ਕੇ ਇਹੋ।
ਵਾਹਿਗੁਰੂ ਕੇ ਮੰਦਰ ਬਿਨਾ ਜਪੈ ਔਰ ਕੋਈ ਜਾਤ। ਸੋ ਸੰਗਤ ਸਿੱਖ ਬੋਲਣੇ,
ਬਚਨ ਹੈ ਸ਼੍ਰੀ ਮੁਖ ਵਾਕ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਪਟਨੇ ਵਿੱਚ ਅਵਤਾਰ
ਤੇ ਬੰਦਿਆਂ ਨੇ ਫੁੱਲ ਬਰਸਾਏ,
ਹੋਈ ਜੈ ਜੈਕਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਪਟਨੇ ਵਿੱਚ ਅਵਤਾਰ
ਤੇ ਬੰਦਿਆਂ ਨੇ ਫੁੱਲ ਬਰਸਾਏ,
ਹੋਈ ਜੈ ਜੈਕਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਧੰਨ ਧੰਨ ਸਤਿਗੁਰ ਤੇਗ ਬਹਾਦਰ, ਧੰਨ ਧੰਨ ਗੁਜਰੀ ਮਾਤਾ। ਧੰਨ ਧੰਨ ਸਤਿਗੁਰ ਤੇਗ ਬਹਾਦਰ, ਧੰਨ ਧੰਨ ਗੁਜਰੀ ਮਾਤਾ। ਧੰਨ ਪਟਨੇ ਦੀ ਧਰਤੀ ਜਿਸਨੇ ਦੇਸ਼ ਦਾ ਦਰਦ ਬੁਝਾਤਾ। ਧੰਨ ਪਟਨੇ ਦੀ ਧਰਤੀ ਜਿਸਨੇ ਦੇਸ਼ ਦਾ ਦਰਦ ਬੁਝਾਤਾ।
ਸੋਹਣ ਬਰਸ ਵਿੱਚ ਇੱਕ ਫੁੱਲ ਖਿੜਿਆ, ਵੇਖੀ ਲੱਖ ਵਾਰ।
ਦੇਵਤਿਆਂ ਨੇ ਫੁੱਲ ਬਰਸਾਏ,
ਹੋਈ ਜੈ ਜੈਕਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਸ਼ਹੀਦ ਭੀਖਮ ਸ਼ਾਵਰ ਜਿਹੜੇ ਗੋਬਿੰਦ ਗੋਬਿੰਦ ਗਾਉਂਦੇ। ਸ਼ਹੀਦ ਭੀਖਮ ਸ਼ਾਵਰ ਜਿਹੜੇ ਗੋਬਿੰਦ ਗੋਬਿੰਦ ਗਾਉਂਦੇ। ਨਵੇਂ ਜਨੇਊ ਗਲ ਵਿੱਚ ਪਾ ਕੇ ਪੰਡਤ ਤਿਲਕ ਲਗਾਉਂਦੇ। ਨਵੇਂ ਜਨੇਊ ਗਲ ਵਿੱਚ ਪਾ ਕੇ ਪੰਡਤ ਤਿਲਕ ਲਗਾਉਂਦੇ।
ਭਾਰਤ ਮਾਤਾ ਭਵ ਸਾਗਰ ਚੋਂ ਹੋਇਆ ਬੇੜਾ ਪਾਰ।
ਦੇਵਤਿਆਂ ਨੇ
ਫੁੱਲ ਬਰਸਾਏ, ਹੋਈ ਜੈ ਜੈਕਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਮੰਦਰ ਤੇ ਪੁਜਾਰੀ ਜਾਗੇ ਜਾਗੇ ਸ਼ੁਭ ਖਿਆਲ, ਮੰਦਰ ਤੇ ਪੁਜਾਰੀ ਜਾਗੇ ਜਾਗੇ ਸ਼ੁਭ ਖਿਆਲ। ਸੰਤਾਂ ਦੀ ਆਵਾਜ਼ ਵੀ ਜਾਗੀ, ਜਾਗ ਪਏ ਘੜਿਆਲ। ਸੰਤਾਂ ਦੀ ਆਵਾਜ਼ ਵੀ ਜਾਗੀ, ਜਾਗ ਪਏ ਘੜਿਆਲ।
ਉਜਲਾ ਉਜਲਾ ਲੱਗਦਾ ਹੈ ਸਭਰੀਏ ਸਾਰਾ ਸੰਸਾਰ।
ਦੇਵਤਿਆਂ ਨੇ ਫੁੱਲ ਬਰਸਾਏ, ਹੋਈ ਜੈ ਜੈਕਾਰ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ
ਪਰਮ ਬੀਜੀਏ ਸਭ ਸਿੱਖਣ ਕੋ ਹੁਕਮ ਹੈ।
ਗੁਰੂ ਗ੍ਰੰਥ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, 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 ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ ਹੋਇਆ ਹੈ, ਪਟਨੇ ਦੀ ਧਰਤੀ ਤੇ ਅਵਤਾਰ ਧਾਰਨਾ ਕੀਤਾ ਹੈ। ਸੋ ਇੰਨਾ ਕੁਝ ਕਹਿੰਦੇ ਹੋਏ ਢਾਡੀ ਜਥਾ ਖਿਮਾ ਦਾ ਜਾਚਕ ਹਾਂ, ਕਿਉਂਕਿ ਸਾਥੋਂ ਬਾਅਦ ਮਹਾਂਪੁਰਖਾਂ ਨੇ ਸਟੇਜ ਤੇ ਹਾਜ਼ਰੀ ਭਰਨੀ ਹੈ, ਸੰਗਤਾਂ ਨੂੰ ਆਪਣੇ ਬਚਨਾਂ ਦੇ ਨਾਲ ਨਿਹਾਲ ਕਰਨਾ ਹੈ। ਸੋ ਪ੍ਰਬੰਧਕ ਸੱਜਣਾਂ ਵੱਲੋਂ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਦਾਸ ਦੇ ਜਥੇ ਨੂੰ ਸਨਮਾਨ ਦਿੱਤਾ ਗਿਆ ਹੈ। ਸਿਰਪਾਓ ਦੇ ਕੇ ਬਹੁਤ ਬਹੁਤ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ। ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਦੌਲਤ ਹੀ ਹੈ ਸਾਧ ਸੰਗਤ, ਕੋਈ ਗਿਆਨੀ ਨਹੀਂ, ਕੋਈ ਢਾਡੀ ਨਹੀਂ, ਜਿਵੇਂ ਜੇ ਸਤਿਗੁਰੂ ਕਿਰਪਾ ਕਰਕੇ ਬੁਲਾ ਲੈਂਦੇ, ਆਪ ਜੀ ਦੀਆਂ ਸੰਗਤਾਂ ਦੀ ਸੇਵਾ ਕਰ ਜਾਈਦੀ ਹੈ। ਸੋ ਧੰਨਵਾਦ ਹੈ ਕੋਟਾਨ ਕੋਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਮਹਾਂਪੁਰਖਾਂ ਦਾ, ਜੋ ਆਪ ਨੂੰ ਨਾਮ ਦੇ ਨਾਲ ਜੋੜਨ ਦੇ ਲਈ ਪਹੁੰਚੇ ਹੈ। ਉਹਨਾਂ ਨੇ ਵੀ ਆਪ ਜੀ ਦੇ ਨਾਲ ਅਮੋਲਕ ਬਚਨਾਂ ਨਾਲ ਸਾਂਝ ਪਾਉਣੀ ਹੈ। ਬਹੁਤ ਹੀ ਸਤਿਕਾਰਯੋਗ ਸਾਡੇ ਇੱਕ ਪਰਿਵਾਰਕ ਮੈਂਬਰ ਮੇਰੇ ਵੱਡੇ ਵੀਰ ਭਾਈ ਬਲਕੌਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਤੁਹਾਡੇ ਪਿਆਰ ਸਤਿਕਾਰ ਸਦਕਾ ਇਸ ਵੀਰ ਭਾਈ ਬਲਕੌਰ ਸਿੰਘ ਖਾਲਸਾ ਨੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਵਾਏ ਹੈ, ਕਿਉਂਕਿ ਪੰਜਾਬ ਤੋਂ 300, 250 ਕਿਲੋਮੀਟਰ ਆ ਕੇ ਕਿੱਥੇ ਸਬੱਬ ਬਣਦਾ, ਸਤਿਗੁਰੂ ਆਪ ਹੀ ਸਬੱਬ ਬਣਾਉਂਦੇ ਐ। ਭਾਈ ਬਲਕੌਰ ਸਿੰਘ ਸਤਿਗੁਰੂ ਜੀ ਨੇ ਆਪ ਸਬੱਬ ਬਣਾਏ ਤੇ ਤੁਹਾਡੇ ਨਾਲ ਇਹਨਾਂ ਦਾ ਪਿਆਰ ਆ, ਤੁਸੀਂ ਸਹਿਯੋਗ ਦਿੰਦੇ ਹੋ ਰਲ ਮਿਲ ਕੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ, ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ, ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਦਾਸ ਦਾ ਜਥਾ ਬੀਬਾ ਪਰਮਜੀਤ ਕੌਰ ਭੁੱਚੋ, ਬੀਬਾ ਸਿਮਰਪ੍ਰੀਤ ਕੌਰ ਭੁੱਚੋ, ਸਰੰਗੀ ਮਾਸਟਰ ਗੋਲਡ ਮੈਡਲਿਸਟ ਭਾਈ ਨਛੱਤਰ ਸਿੰਘ ਸੱਤਾ, ਜਿਨ੍ਹਾਂ ਨੇ ਢਾਡੀ ਗੁਰਬਖਸ਼ ਸਿੰਘ ਅਲਬੇਲਾ ਦੇ ਨਾਲ ਵੀ ਸਰੰਗੀ ਪਲੇ ਕੀਤੀ 12-14 ਸਾਲ। ਮੇਰੇ ਉਸਤਾਦ ਬਾਪੂ ਮਹਿੰਦਰ ਸਿੰਘ ਜੀ ਸਿਵੀਆ ਸਾਹਿਬ, ਜਿਹੜਾ ਇੰਟਰਨੈਸ਼ਨਲ ਢਾਡੀ ਜਥਾ ਜਿਨ੍ਹਾਂ ਦੇ ਨਾਲ ਕੈਨੇਡਾ, ਅਮਰੀਕਾ, ਇੰਗਲੈਂਡ, ਸਾਧ ਸੰਗਤ ਫਰਾਂਸ ਵਗੈਰਾ ਦੇਸ਼ਾਂ 'ਚ ਜਾ ਕੇ ਵੀ ਇਹਨਾਂ ਨੇ ਸੇਵਾ ਕੀਤੀ। ਬਾਪੂ ਜੀ ਦੇ ਨਾਲ ਮਹਿੰਦਰ ਸਿੰਘ ਸਿਵੀਆ ਮੇਰੇ ਉਸਤਾਦ ਜੀ, ਉਹਨਾਂ ਦੇ ਨਾਲ ਸਾਧ ਸੰਗਤ ਤੁਹਾਡੇ ਸਾਹਮਣੇ ਸਰੰਗੀ ਮਾਸਟਰ ਭਾਈ ਨਛੱਤਰ ਸਿੰਘ ਸੱਤਾ, ਉਧਰੋਂ ਜੋੜੀ ਤੇ ਸਾਥ ਦੇ ਰਹੇ ਸੀ ਭਾਈ ਜਗਸੀਰ ਸਿੰਘ, ਦਾਸ ਜਗਸੀਰ ਸਿੰਘ ਮੰਡੀ ਕਲਾਂ ਦਾ, ਭੁੱਚੋ ਮੰਡੀ ਵਾਲੀਆਂ ਬੀਬੀਆਂ ਦਾ ਢਾਡੀ ਜਥਾ ਖਿਮਾ ਮੰਗਦਾ ਹੈ। ਬੁਲਾਓ ਫਤਿਹ, ਦੇਹੋ ਅਸੀਸਾਂ। ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।